ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ, ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ, ਗੁਰਮੁਖ ਪਾਂਧਾ ਜੀਓ, ਅੱਜ ਅਸੀਂ ਕਾਰਜਸ਼ਾਲਾ ਦਾ ਦੂਸਰਾ ਦਿਨ ਨਿਭਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਅੱਜ ਪਾਂਧਾ ਗੁਰਮੁਖ ਆਖੀਐ ਚਾਟੜਿਆਂ ਮਤ ਦੇਹ, ਇਸ ਸ਼ਬਦ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰਾਂਗੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਦੀ ਬਾਣੀ ਦੇ ਅੰਦਰ ਜਦੋਂ ਆਪਾਂ ਪ੍ਰਹਿਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ, ਸੰਡਾ ਮਰਕਾ ਉਹਦੇ ਅਧਿਆਪਕ ਨੇ, ਦੋ ਉਹਨਾਂ ਦਾ ਨਾਮ ਆਇਆ ਅਧਿਆਪਕਾਂ ਦਾ ਬਾਣੀ ਦੇ ਵਿੱਚ ਜਦੋਂ ਪ੍ਰਹਿਲਾਦ ਭਗਤ ਦਾ ਜ਼ਿਕਰ ਆਉਂਦਾ ਹੈ। ਤਾਂ ਹੁਣ ਸੰਡਾ ਮਰਕਾ ਜਿਹੜਾ ਅਧਿਆਪਕ ਆ ਜਿਹੜਾ, ਉਹ ਹੁਣ ਪੜ੍ਹਾ ਕੀ ਰਿਹਾ? ਜਲੇ ਹਰਨਾਕਸ ਥਲੇ ਹਰਨਾਕਸ। ਉਹ ਕਹਿੰਦਾ ਵੀ ਹਰ ਥਾਂ ਤੇ ਹਰਨਾਕਸ ਹੀ ਹਰਨਾਕਸ ਆ। ਮਤਲਬ ਅਧਿਆਪਕ ਆ ਜਿਹੜਾ ਉਹ ਗਲਤ ਪੜ੍ਹਾ ਰਿਹਾ। ਪ੍ਰਹਿਲਾਦ ਕਹਿੰਦਾ ਵੀ ਨਹੀਂ, ਇਹ ਨਹੀਂ ਹੈ, ਵੀ ਜਲੇ ਹਰੀ ਥਲੇ ਹਰੀ ਆ, ਵੀ ਪਰਮਾਤਮਾ ਜਲ ਦੇ ਵਿੱਚ ਵੀ ਆ, ਪਰਮਾਤਮਾ ਥਲ ਦੇ ਵਿੱਚ ਵੀ ਆ, ਸਾਰੀ ਥਾਂ ਤੇ ਪਰਮਾਤਮਾ। ਵੀ ਮੇਰੇ ਬਾਪ ਦੀ ਹਸਤੀ ਆ ਜਿਹੜੀ, ਕਿਉਂਕਿ ਉਹਦਾ ਪਿਓ ਆ, ਵੀ ਉਹਦੀ ਹਸਤੀ ਨਹੀਂ ਇੰਨੀ ਵੀ ਉਹ ਪਰਮਾਤਮਾ ਦੇ ਤੁੱਲ ਹੋ ਜੇ। ਤਾਂ ਹੁਣ ਅਧਿਆਪਕ ਕੀ ਪੜ੍ਹਾ ਰਿਹਾ? ਜੋ ਹਰਨਾਕਸ ਕਹਿ ਰਿਹਾ, ਜੋ ਬਾਦਸ਼ਾਹ ਕਹਿ ਰਿਹਾ ਹੈ। ਬਿਲਕੁਲ ਸਾਡਾ ਵਰਤਾਰਾ ਵੀ ਇਦਾਂ ਹੀ ਆ। ਅੱਜ ਸਕੂਲਾਂ ਦੇ ਵਿੱਚ ਉਹ ਕੁਝ ਪੜ੍ਹਾਇਆ ਜਾ ਰਿਹਾ ਹੈ ਜਿਹੜਾ ਕੁਝ ਝੂਠੀ ਸਰਕਾਰ ਚਾਹੁੰਦੀ ਹੈ। ਭਗਵਾ ਕਰਨ ਦੇ ਵੱਡੇ ਪੱਧਰ ਤੇ 2020 ਦੀ ਨੀਤੀ ਲਿਆਂਦੀ ਜਾ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਲਾਗੂ ਕੀਤਾ ਜਾ ਰਿਹਾ ਹੈ। ਤੇ ਜਿਹਨੂੰ ਆਪਾਂ ਕਹਿੰਦੇ ਸੀ ਵੀ ਭਗਵੰਤ ਮਾਨ ਆਪ ਦੀ ਸਰਕਾਰ ਆ ਜਿਹੜੀ, ਵੀ ਇਹ ਕੁਛ ਪੰਜਾਬ ਦਾ ਭਲਾ ਕਰ ਦੂ, ਇਹ ਪੱਬਾਂ ਭਾਰ ਹੋਇਆ ਫਿਰਦਾ ਭਗਵੰਤ ਮਾਨ ਵੀ ਜਲਦੀ ਤੋਂ ਜਲਦੀ ਛੇਤੀ ਮੈਂ ਪੰਜਾਬ ਦੇ ਵਿੱਚ 2020 ਦੀ ਨੀਤੀ ਹੈ ਜਿਹੜੀ ਉਹ ਲਾਗੂ ਕਰ ਦੇਵਾਂ। ਤਾਂ ਸਤਿਗੁਰੂ ਪਿਆਰੇ ਦੇ ਭੈ ਅੰਦਰ ਆਪਾਂ ਗੁਰਮੁਖ ਪਾਂਧਾ ਜਿਹੜਾ ਸਤਿਗੁਰੂ ਪਿਆਰੇ ਜੀ ਦਾ ਸਿਧਾਂਤ ਆ, ਉਪਦੇਸ਼ ਆ, ਉਸ ਨੂੰ ਲੈ ਕੇ ਚੱਲੇ ਆ। ਤਾਂ ਉਹਦੇ ਲਈ ਜਿੱਥੇ ਆਪਣਾ ਹੱਥ ਪੈਂਦਾ ਹੈ ਨਾ, ਜਿੱਥੇ ਆਪਣੀ ਸਮਰੱਥਾ ਹੈ, ਉੱਥੇ ਆਪਾਂ ਸਤਿਗੁਰੂ ਪਾਤਸ਼ਾਹ ਜੀ ਦਾ ਸੱਚਾ ਗਿਆਨ ਆ ਜਿਹੜਾ, ਉਹ ਦ੍ਰਿੜ ਕਰਾਉਣਾ। ਉਹਦੇ ਲਈ ਸਭ ਤੋਂ ਪਹਿਲੀ ਗੱਲ ਆ ਜਿਹੜੀ, ਉਹ ਸਾਡਾ ਨਿਰਪੱਖ ਹੋਣਾ ਜ਼ਰੂਰੀ ਹੈ। ਸਾਡਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੂੰ ਪ੍ਰਣਾਏ ਹੋਣਾ ਅਤਿ ਜ਼ਰੂਰੀ ਹੈ, ਜਿਸ ਦੀ ਘਾੜਤ ਆਪਾਂ ਆਰੰਭ ਤੋਂ ਹੀ ਇਹ ਗੱਲ ਜਿਹੜੀ ਆ ਤੁਹਾਡੇ ਨਾਲ ਸਾਂਝ ਪਾਉਂਦੇ ਆ ਰਹੇ ਹਾਂ।
ਤੁਹਾਨੂੰ ਯਾਦ ਹੋਊਗਾ ਵੀ ਇੱਕ ਬਚਨ ਅਸੀਂ ਤੁਹਾਨੂੰ ਕਿਹਾ ਸੀ ਵੀ ਕਿਸੇ ਨੇ ਸਾਡੇ ਉੱਪਰ ਲੇਬਲ ਚਿਪਕਾਉਣ ਦੀ ਕੋਸ਼ਿਸ਼ ਨਹੀਂ ਕਰਨੀ ਵੀ ਇਹ ਕਿਸੇ ਫਲਾਨੇ ਧੜੇ ਦਾ ਬੰਦਾ, ਕਿਸੇ ਫਲਾਨੀ ਜਥੇਬੰਦੀ ਦਾ ਬੰਦਾ। ਹਮ ਹਰ ਸਿਉ ਧੜਾ ਕੀਆ, ਸਾਡਾ ਧੜਾ ਗੁਰੂ ਨਾਲ ਹੈ। ਅਸੀਂ ਸਮੁੱਚੇ ਸੰਸਾਰ ਦੇ ਅੰਦਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਵਿਚਾਰ ਆ ਜਿਹੜੀ, ਉਹਦੇ ਪ੍ਰਚਾਰ ਪ੍ਰਸਾਰ ਵਾਸਤੇ ਗੁਰਮੁਖ ਪਾਂਧੇ ਆਪਾਂ ਬਣੇ ਆ, ਆਪਾਂ ਸਾਰੇ। ਤੇ ਸਾਡਾ ਮਨੋਰਥ ਇੱਕ ਆ ਵੀ ਜੋ ਗੁਰੂ ਜੀ ਕਹਿੰਦੇ ਨੇ ਅਸੀਂ ਉਸ ਨੂੰ ਆਪ ਆਪਣੇ ਜੀਵਨ ਦੇ ਵਿੱਚ ਨਿਭਾਉਣਾ ਤੇ ਬਿਲਕੁਲ ਹੂਬਹੂ ਉਹੀ ਬੱਚਿਆਂ ਨੂੰ ਕਮਾਉਣ ਲਈ ਅਸੀਂ ਪ੍ਰੇਰਨਾ ਕਰਨੀ। ਜੋ ਧੰਨ ਗੁਰੂ ਰਾਮਦਾਸ ਮਹਾਰਾਜ ਸੱਚਾ ਪਾਤਸ਼ਾਹ ਜੀ ਦਾ ਸ਼ਬਦ ਹੈ, ਜਿਹਦੇ ਵਿੱਚ ਸਿੱਖ ਦੀ ਪਰਿਭਾਸ਼ਾ ਦੀ ਆਪਾਂ ਗੱਲ ਕਰਦੇ ਹਾਂ, ਪਾਂਧਾ ਗੁਰਮੁਖ ਕਿਹੋ ਜਿਹਾ ਹੋਣਾ ਚਾਹੀਦਾ? ਤਾਂ ਪਾਂਧਾ ਪਹਿਲਾਂ ਸਚਿਆਰ ਸਿੱਖ ਹੋਵੇ। ਤਾਂ ਸਚਿਆਰ ਸਿੱਖ ਕਿਵੇਂ ਬਣਨਾ, ਉਹਦੇ ਲਈ ਗੁਰੂ ਪਾਤਸ਼ਾਹ ਜੀ ਨੇ ਜੁਗਤ ਜੋ ਦਿੱਤੀ ਹੈ ਵੀ ਆਪਾਂ ਅੰਮ੍ਰਿਤ ਵੇਲੇ ਜਾਗਣਾ, ਅੰਮ੍ਰਿਤ ਵੇਲੇ ਜਾਗ ਕੇ ਸਭ ਤੋਂ ਪਹਿਲਾ ਕਾਰਜ ਹੈ ਭਲਕੇ ਉੱਠ ਹਰ ਨਾਮ ਧਿਆਇ, ਪਹਿਲਾ ਕਾਰਜ ਆਪਾਂ। ਇਹ ਕਾਰਜਸ਼ਾਲਾ ਲਾਉਣ ਦਾ ਕਾਰਜ ਸਾਡਾ ਜਿਹੜਾ ਭਾਵ ਸੀ, ਮਤਲਬ ਉਹ ਇਹ ਸੀ ਵੀ ਆਪਾਂ ਦੇਖ ਲਈਏ ਵੀ ਗੁਰਸਿੱਖਾਂ ਨੇ, ਗੁਰਮੁਖ ਪਾਂਧਿਆਂ ਨੇ ਆਪਣੇ ਜੀਵਨ ਦੇ ਵਿੱਚ ਕਿਵੇਂ ਨਿਭਾਉਣਾ ਹੈ। ਤਾਂ ਸਤਿਗੁਰੂ ਪਿਆਰੇ ਦੇ ਭੈ ਵਿੱਚ ਆਪਾਂ ਕਿੰਨੇ ਵਜੇ ਜਾਗਦੇ ਸੀ ਜੀ? 1 ਵਜੇ ਆਪਾਂ ਜਾਗਦੇ ਸੀ। 1 ਵਜੇ ਜਾਗ ਕੇ ਆਪਾਂ ਸਿਮਰਨ ਕਰਦੇ ਸੀ। ਹੁਣ ਅੱਜ ਕਾਰਜਸ਼ਾਲਾ ਆਪਣੀ ਸਮਾਪਤ ਹੋ ਜਾਣੀ ਹੈ, ਤਾਂ ਕੱਲ੍ਹ ਨੂੰ ਤੁਸੀਂ ਘਰੇ ਹੋਣਾ। ਅੱਜ ਤਾਂ ਆਪਾਂ ਸਾਰੇ ਜਾਣੇ ਇਕੱਠੇ ਸੀ, ਕੱਲ੍ਹ ਨੂੰ ਤੁਸੀਂ ਸਾਰਿਆਂ ਨੇ ਘਰੋਂ ਘਰੀ ਹੋਣਾ। ਤਾਂ ਆਨਲਾਈਨ 1 ਵਜੇ ਜਿਵੇਂ ਅੱਜ ਉੱਠੇ ਸੀ ਨਾ ਤੁਸੀਂ ਪਿਆਰ ਦੇ ਨਾਲ, ਜਦੋਂ ਫਤਿਹ ਬੁਲਾਈ ਤਾਂ ਤੁਸੀਂ ਸਾਰੇ ਉੱਠ ਕੇ ਬੈਠ ਗਏ, ਕੋਈ ਆਲਸ ਨਹੀਂ, ਕੋਈ ਊਂਘ ਨਹੀਂ, ਕੋਈ ਥਕੇਵਾਂ ਨਹੀਂ, ਕੋਈ ਅਕੇਵਾਂ ਨਹੀਂ। ਤੁਸੀਂ ਕਿੰਨੇ ਪਿਆਰ ਦੇ ਵਿੱਚ ਸਾਰੇ ਗੁਰਸਿੱਖ ਪਿਆਰੇ ਐਨ ਸੰਭਲ ਕੇ, ਸੁਚੇਤ ਹੋ ਕੇ, ਸਾਵਧਾਨ ਹੋ ਕੇ ਸੱਜ ਕੇ ਬੈਠ ਗਏ ਹਨ। ਤੇ ਹੁਣ ਕੱਲ੍ਹ ਨੂੰ ਵੀ ਇਸ ਤਰ੍ਹਾਂ ਹੀ ਕਰਨਾ। 1 ਵਜੇ ਤੁਹਾਨੂੰ ਲਿੰਕ ਆਊਗਾ, ਉਸ ਲਿੰਕ ਦੇ ਉੱਪਰ ਜੇ ਕਹੋ ਤਾਂ ਮੈਂ ਰਿੰਗ ਵੀ ਮਾਰ ਦੂੰਗਾ, WhatsApp ਕਾਲ ਵੀ ਕਰ ਦੇਵਾਂਗਾ। WhatsApp ਕਾਲ ਦੇ ਨਾਲ ਆਇਆ ਵੀ ਤੁਹਾਨੂੰ ਉਹ ਘੰਟੀ ਵੱਜ ਜੂਗੀ, ਤਾਂ ਘੰਟੀ ਵੱਜਣ ਨਾਲ ਤੁਹਾਨੂੰ ਜਾਗ ਆ ਜਾਏਗੀ। ਵੈਸੇ ਪਹਿਲਾਂ ਪਹਿਲ ਤੁਸੀਂ ਆਪਣਾ ਵੀ ਉਚੇਚ ਕਰ ਸਕਦੇ ਹੋ ਵੀ ਮੋਬਾਈਲ ਦੇ ਉੱਪਰ ਤੁਸੀਂ ਲਾ ਸਕਦੇ ਹੋ। ਵੈਸੇ ਸਤਿਗੁਰੂ ਪਿਆਰਾ ਇੰਨਾ ਸਮਰੱਥ ਹੈ, ਜਦੋਂ ਤੁਸੀਂ ਸ਼ਾਮ ਨੂੰ ਆਪਾਂ ਸੋਹਿਲਾ ਸਾਹਿਬ ਦੀ ਪਾਠ ਤੋਂ ਬਾਅਦ ਬਿਰਾਜਣਾ, ਉਦੋਂ ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ ਸੱਚਾ ਪਾਤਸ਼ਾਹ ਅੱਗੇ, ਪਾਤਸ਼ਾਹ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੀਂ, ਜੇ ਸਾਡੇ ਅੰਦਰ ਤੜਫ ਹੈ, ਦੇਖੋ ਸਾਡੀ ਅਰਦਾਸ ਕਦੇ ਵਿਰਥੀ ਜਾਂਦੀ ਨਹੀਂ, ਇਸ ਗੱਲ ਦਾ ਪੱਕਾ ਭਰੋਸਾ ਰੱਖੋ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਅਸੀਂ ਜਨ, ਅਸੀਂ ਜਿੰਨ ਤਾਂ ਹੈ ਨਹੀਂ। ਇੱਕ ਗੱਲ ਦਾ ਤਾਂ ਫੈਸਲਾ ਹੋ ਗਿਆ ਨਾ, ਜਿੰਨ ਤਾਂ ਨਹੀਂ ਹੈਗੇ, ਜਿੰਨ ਦੀ ਤਾਂ ਨਹੀਂ ਅਰਦਾਸ ਸੁਣੀ ਜਾਣੀ ਤੇ ਜਨ ਦੀ ਅਰਦਾਸ ਕਦੇ ਵਿਰਥੀ ਜਾਣੀ ਨਹੀਂ। ਅਰਦਾਸ ਤੇ ਭਰੋਸਾ ਰੱਖਣਾ ਹੈ, ਅਰਦਾਸ ਕਰਨੀ ਆ ਵੀ ਪਾਤਸ਼ਾਹ ਕਿਸੇ ਹਾਲਤ ਵਿੱਚ ਮੇਰਾ ਅੰਮ੍ਰਿਤ ਵੇਲਾ ਨਾ ਜਾਵੇ। ਅੰਮ੍ਰਿਤ ਵੇਲਾ ਗਿਆ ਤਾਂ ਸਮਝੋ ਸਾਡੀ ਸਿੱਖੀ ਗਈ।
ਪਿਛਲ ਰਾਤ ਨਾ ਜਾਗਿਓ ਜਿਵੰਦੜੋ ਮੋਇਓ। ਜਿਉਂਦਾ ਰਹੇਗਾ ਤੂੰ ਸਰੀਰ ਕਰਕੇ, ਪਰ ਤੇਰੇ ਅੰਦਰੋਂ ਸਿੱਖੀ ਮਰ ਜਾਏਗੀ। ਅੱਜ ਸਾਡੇ ਬਹੁਤੇ ਗੁਰਸਿੱਖ ਪਰਿਵਾਰਾਂ ਦੇ ਵਿੱਚ ਇਹ ਮੰਦਾ ਹਾਲ ਹੋਇਆ ਵੀ ਚੰਗੇ ਚੰਗੇ ਗੁਰਸਿੱਖ ਪਰਿਵਾਰਾਂ ਦੇ ਵਿੱਚ ਵੀ ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਹੈ। ਉਹਨਾਂ ਦਾ ਵੀ ਜਿਹੜਾ ਸਾਰਾ ਸਮੇਂ ਦਾ ਖੇਡ ਵਿਗੜ ਚੁੱਕਿਆ ਹੈ। ਸਤਿਗੁਰੂ ਪਿਆਰੇ ਦੇ ਭੈ ਅੰਦਰ ਤਾਂ ਪਹਿਲਾ ਆਪਾਂ ਜਿਹੜਾ ਨਿਯਮ ਕਾਰਜਸ਼ਾਲਾ ਦਾ ਹੈ, ਉਹਦੇ ਵਿੱਚ ਅੰਮ੍ਰਿਤ ਵੇਲੇ ਦਾ ਜਿਹੜਾ 1 ਵਜੇ ਤੁਹਾਨੂੰ, ਠੀਕ ਆ, ਆਪਾਂ ਸਿਮਰਨ ਕਰਨਾ, ਉਵੇਂ ਜ਼ਿਕਰੀ 1 ਘੰਟਾ ਸਿਮਰਨ ਕਰਨਾ, 1 ਤੋਂ ਲੈ ਕੇ 2 ਵਜੇ 1 ਘੰਟਾ ਆਪਾਂ ਸਿਮਰਨ ਕਰਦੇ ਸੀ ਨਾ, ਇੱਥੇ 1 ਘੰਟਾ ਕਰਦੇ ਸੀ ਨਾ ਸਿਮਰਨ, ਇਵੇਂ ਜ਼ਿਕਰੀ 1 ਘੰਟਾ ਸਿਮਰਨ ਕਰਨਾ। ਉਸ ਤੋਂ ਬਾਅਦ ਆਪਾਂ ਨਿਤਨੇਮ ਕਰਨਾ। ਆਪਾਂ 12 ਜਣੇ, 12 ਜਣੇ ਤੁਸੀਂ ਹੋਵੋਗੇ, 13ਵਾਂ ਅਵਤਾਰ ਸਿੰਘ ਹੋਊਗਾ, ਹਨਾ? ਆਪਾਂ 13 ਜਣੇ ਹੋਵਾਂਗੇ। 13 ਜਣਿਆਂ ਨੇ ਆਪਾਂ ਨਿਤਨੇਮ ਕਰਨਾ ਹੈ। ਨਿਤਨੇਮ ਆਪਾਂ ਕੰਠ ਕਰਨਾ ਹੈ। ਜਿਹੜੇ ਗੁਰਸਿੱਖ ਭੈਣਾਂ ਵੀਰਾਂ ਦੇ ਕੰਠ ਹੈ, ਇੱਕ ਜਣਾ ਆਪਾਂ ਕਿਸੇ ਇੱਕ ਨੂੰ ਪੋਥੀ ਦੇ ਕੇ ਬਹਾ ਸਕਦੇ ਹਾਂ ਵੀ ਕੋਈ ਇੱਕ ਜਣਾ ਮਤਲਬ ਪੋਥੀ ਸਾਹਿਬ ਲੈ ਲਵੇ, ਕਿਉਂਕਿ ਜਿੱਥੇ ਕਿਤੇ ਉਕਾਈ ਆਉਂਦੀ ਹੈ, ਕਈ ਵਾਰੀ ਕੰਠ ਜਦੋਂ ਕਰਦੇ ਹਾਂ ਉਦੋਂ ਕਿਤੇ ਸੁਰਤ ਰੁਕ ਜਾਂਦੀ ਹੈ। ਉਹ ਸੁਰਤ ਰੁਕਦੀ ਕਿਉਂ ਆ? ਕਿਉਂਕਿ ਉੱਥੇ ਸ਼ਬਦ ਤੇ ਸਾਡੀ ਸੁਰਤ ਆ ਜਿਹੜੀ ਉਹ ਜੁੜ ਜਾਂਦੀ ਹੈ। ਬਹੁਤ ਵਾਰੀ ਸਤਿਗੁਰੂ ਪਾਤਸ਼ਾਹ ਉੱਥੇ ਸਾਨੂੰ ਖੜਾ ਲੈਂਦੇ ਨੇ, ਵੀ ਰੋਕ ਲੈਂਦੇ ਨੇ। ਤਾਂ ਫਿਰ ਇਸ ਤਰ੍ਹਾਂ ਜਦੋਂ ਕਿਤੇ ਆਪਾਂ ਠਹਿਰਾਅ ਆਉਂਦਾ ਹੈ, ਕਿਉਂਕਿ ਉਦੋਂ ਆਪਾਂ ਚਲੰਤ ਕਰਨਾ ਹੁੰਦਾ ਪਾਠ, ਚਲੰਤ ਪਾਠ ਦੇ ਵਿੱਚ ਫਿਰ ਇਸ ਤਰ੍ਹਾਂ ਵੀ ਜੇ ਕਿਤੇ ਠਹਿਰਾਅ ਆਉਂਦਾ, ਅਸੀਂ ਉੱਕਦੇ ਹਾਂ, ਭੁੱਲਦੇ ਹਾਂ। ਵੈਸੇ ਤਾਂ ਆਪਾਂ 13 ਜਾਣੇ ਹੋਵਾਂਗੇ, ਜੇ ਇੱਕ ਜਾਣੇ ਨੂੰ ਉੱਕ ਗਿਆ ਤਾਂ ਦੂਜਾ ਉਹਨੂੰ ਦੱਸ ਦੇਵੇਗਾ, ਹਨਾ। ਪਰ ਫਿਰ ਵੀ ਆਪਾਂ ਪੋਥੀ ਸਾਹਿਬ ਇੱਕ ਗੁਰਸਿੱਖ ਪਿਆਰਾ, ਇੱਕ ਗੁਰਮੁਖ ਪਾਂਧਾ, ਆਪਾਂ ਹਰ ਰੋਜ਼ ਇੱਕ ਗੁਰਮੁਖ ਪਾਂਧੇ ਦੀ ਸੇਵਾ ਲਾਇਆ ਕਰਾਂਗੇ ਵੀ ਉਹ ਗੁਰਮੁਖ ਪਾਂਧਾ ਆਪਣੇ ਕੋਲੇ ਪੋਥੀ ਸਾਹਿਬ ਰੱਖਿਆ ਕਰੂਗਾ ਤੇ ਬਾਕੀ ਗੁਰਮੁਖ ਪਾਂਧੇ ਜਿਹੜੇ ਉਹ ਕੰਠ ਪਾਠ ਕਰਨਗੇ। ਹੁਣ ਆਪਣਾ ਸਿਮਰਨ ਹੋ ਗਿਆ, ਹੁਣ ਆਪਣਾ ਨਿਤਨੇਮ ਹੋ ਗਿਆ। ਇਹ ਗੱਲ
ਨਾਲ ਹੀ ਜੀ, ਨਿਤਨੇਮ ਨਾਲ ਹੀ, ਸਿਮਰਨ ਦੇ ਨਾਲ ਹੀ ਫਿਰ?
ਹਾਂਜੀ, ਇਸ਼ਨਾਨ ਆਪਾਂ ਬਾਅਦ ਚੋਂ ਕਰ ਸਕਦੇ ਹਾਂ।
ਓਕੇ, ਠੀਕ।
ਜੇ ਤੁਹਾਨੂੰ ਲੱਗਦਾ ਵੀ ਇਸ਼ਨਾਨ ਆਪਾਂ ਸੋਧਣਾ, ਵੀ ਆਪਾਂ ਨੂੰ ਊਂਘ ਪੈਂਦੀ ਹੈ ਵੀ ਸਿਮਰਨ ਤੋਂ ਬਾਅਦ ਆਪਾਂ ਇਸ਼ਨਾਨ ਸੋਧਣਾ, ਫਿਰ ਆਪਾਂ ਸਮਾਂ ਵੀ ਦੇ ਸਕਦੇ ਹਾਂ। ਜਿਵੇਂ ਆਪਾਂ ਹੁਣ ਇੱਥੇ ਕਰਦੇ ਸੀ, ਇੱਥੇ ਆਪਾਂ ਇਸ਼ਨਾਨ ਸੋਧਦੇ ਸੀ ਨਾ ਸਿਮਰਨ ਤੋਂ ਬਾਅਦ। ਜੇ ਤੁਸੀਂ ਮਹਿਸੂਸ ਕਰਦੇ ਹੋ ਵੀ ਆਪਾਂ ਇਸ਼ਨਾਨ ਕਰਨ ਤੋਂ ਬਾਅਦ ਵੀ 1 ਘੰਟਾ ਆਪਾਂ ਲਾ ਲਿਆ ਵੀ ਊਂਘ ਆਉਣ ਲੱਗਦੀ ਹੈ, ਹਨਾ, ਵੀ ਤਾਂ ਆਪਾਂ ਵੈਸੇ ਇੱਦਾਂ ਨਿਯਮ ਵੀ ਹੈ ਰਹਿਤ ਦੇ ਵਿੱਚ ਇੱਦਾਂ ਹੀ ਹੈ ਵੀ ਪਹਿਲਾਂ ਸਿਮਰਨ ਕਰ ਲਓ, ਫਿਰ ਇਸ਼ਨਾਨ ਸੋਧ ਲਓ, ਫਿਰ ਤੁਸੀਂ ਨਿਤਨੇਮ ਕਰ ਲਓ। ਇਹ ਆਪਾਂ ਉਸੇ ਮੁਤਾਬਕ ਹੀ ਚੱਲੀਏ ਤਾਂ ਜ਼ਿਆਦਾ ਠੀਕ ਹੈ, ਠੀਕ ਹੈ ਨਾ, ਵੀ ਇਸ਼ਨਾਨ ਸੋਧ ਲਈਏ ਪਹਿਲਾਂ ਆਪਾਂ। ਹੁਣ ਇਸ਼ਨਾਨ ਨੂੰ ਇੱਥੇ ਤਾਂ ਆਪਣੇ ਕੋਲੇ ਦੇਖੋ ਘੱਟ ਸੀ, ਉੱਥੇ ਆਪਾਂ ਇਸ਼ਨਾਨ ਨੂੰ ਤਾਂ ਘਰੇ ਤਾਂ ਆਪਾਂ ਨੂੰ 15-20 ਮਿੰਟ, ਅੱਧਾ ਘੰਟਾ ਲਾ ਲਓ ਵੱਧ ਤੋਂ ਵੱਧ, ਆਪਾਂ ਇੰਨਾ ਸਮਾਂ ਲਾ ਲਈਏ, ਘੰਟਾ ਤਾਂ ਲਾਉਣ ਦੀ ਲੋੜ ਨਹੀਂ। ਇੱਥੇ ਤਾਂ ਆਪਾਂ ਜ਼ਿਆਦਾ ਗਿਣਤੀ ਵਿੱਚ ਸੀ, 13 ਜਾਣੇ, ਆਪਾਂ ਜ਼ਿਆਦਾ ਪਰਿਵਾਰ ਵੀ ਸੀਗੇ, ਆਪਾਂ ਨੂੰ ਤਾਂ ਸਮਾਂ ਲੱਗਦਾ ਸੀ, ਤਾਂ ਆਪਾਂ ਅੱਧਾ ਘੰਟਾ ਰੱਖ ਲਈਏ ਜੀ। 1 ਤੋਂ 2 ਵਜੇ ਤੱਕ ਆਪਣਾ ਸਿਮਰਨ ਹੋਊਗਾ, 2 ਤੋਂ 2:30 ਵਜੇ ਤੱਕ ਆਪਾਂ ਇਸ਼ਨਾਨ ਸੋਧਣਾ ਹੈ ਤੇ 2:30 ਵਜੇ ਫਿਰ ਆਪਾਂ ਆਪਣੇ ਨਿਤਨੇਮ ਲਈ ਜੁੜ ਜਾਣਾ ਹੈ। 2:30 ਤੋਂ 3:30 1 ਘੰਟਾ ਆਪਾਂ ਨਿਤਨੇਮ ਲਈ ਰੱਖਾਂਗੇ, ਠੀਕ ਹੈ। 3:30 ਵਜੇ ਤੱਕ ਆਪਣਾ ਨਿਤਨੇਮ ਹੋ ਜਾਵੇ।
ਤੇ ਇਹ ਹੋ ਗਿਆ ਆਪਣਾ ਨਿਤਨੇਮ, ਇਹ ਹੋ ਗਿਆ ਆਪਣਾ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਕੀਤਾ, ਆਪਾਂ ਅੰਮ੍ਰਿਤ ਵੇਲਾ ਸੰਭਾਲ ਲਿਆ, ਹਨਾ। ਉਸ ਤੋਂ ਬਾਅਦ ਤੁਸੀਂ ਆਪਣੀ ਕੋਈ ਬਾਣੀ ਹੋਰ ਪੜ੍ਹਨੀ, ਆਸਾ ਦੀ ਵਾਰ ਪੜ੍ਹਨੀ ਆ, ਸੁਖਮਨੀ ਸਾਹਿਬ ਪੜ੍ਹਨਾ, ਕੁਚੱਜੀ ਸੁਚੱਜੀ ਗੁਣਵੰਤੀ ਜੋ ਬਾਣੀ ਆ ਸਤਿਗੁਰੂ ਪਿਆਰੇ ਜੀ ਨੇ ਪਿਆਰ ਵਿੱਚ ਤੁਸੀਂ ਪੜ੍ਹਨੀਆਂ ਨੇ ਪੜ੍ਹ ਲਓ, ਹਨਾ। ਜਿਹੜੇ ਗੁਰਸਿੱਖ ਪਿਆਰੇ ਗ੍ਰੰਥੀ ਸਿੰਘ ਸੇਵਾ ਨਿਭਾਉਂਦੇ ਨੇ ਉਹਨਾਂ ਦਾ ਨਿਤਨੇਮ ਮੈਨੂੰ ਲੱਗਦਾ 4 ਵਜੇ ਸ਼ੁਰੂ ਹੁੰਦਾ ਗੁਰਦੁਆਰਾ ਸਾਹਿਬ ਤੋਂ। ਹਾਂ ਹਾਂ, ਜਾਣੀ ਇਹ ਸਾਡਾ ਨਿੱਜੀ ਹੋਏਗਾ, ਇਹ ਮਤਲਬ ਉਸ ਤੋਂ ਬਾਹਰਾ ਹੋਵੇਗਾ। ਉਹ ਤਾਂ ਤੁਸੀਂ ਕਰਨਾ ਹੀ ਆ।
ਮੈਂ 2-4 ਡਿਊਟੀ ਹੁੰਦੀ ਹੈ, 2 ਤੋਂ 4 ਡਿਊਟੀ ਹੁੰਦੀ ਹੈ ਮੇਰੀ ਅਖੰਡ ਪਾਠ 'ਚ।
ਉਹ ਅੱਗੇ ਪਿੱਛੇ ਨਹੀਂ ਹੋ ਸਕਦੀ
ਹਾਂਜੀ।
ਵੀ 12 ਤੋਂ 2 ਲਾ ਲਓ ਤੁਸੀਂ, 12 ਤੋਂ 2 ਲਾ ਫਿਰ ਵੀ 1 ਵਜੇ ਉਧਰ ਆ ਜਾਣਾ ਤੁਹਾਡਾ।
ਹਾਂਜੀ।
ਇਹ ਰੋਜ਼ਾਨਾ ਹੀ ਹੁੰਦੀ ਹੈ ਤੁਹਾਡੀ ਸੇਵਾ?
ਹਾਂਜੀ।
ਰੋਜ਼ਾਨਾ ਹੀ ਹੁੰਦੀ ਹੈ। ਫਿਰ ਤੁਹਾਨੂੰ ਕੋਈ ਗੱਲ ਨਹੀਂ, ਫਿਰ ਛੋਟ ਦੇਣੀ ਪੈਣੀ ਹੈ, ਕਿਉਂਕਿ ਉਹ ਤੁਸੀਂ ਸੇਵਾ ਨਿਭਾਉਣੀ ਹੈ, ਜੋ ਉੱਥੇ ਵੀ ਤੁਸੀਂ ਤਾਂ ਬਾਣੀ ਪੜ੍ਹ ਰਹੇ ਹੋਵੋਗੇ। ਤਾਂ ਜੇ ਉਹਨਾਂ ਨੂੰ ਬੇਨਤੀ ਕਰਕੇ ਕੋਈ ਅੱਗਾ ਪਿੱਛਾ ਹੋ ਸਕਦਾ ਹੈ ਫਿਰ।
ਕਰਦੇ ਨਹੀਂ ਜੀ, ਦੂਜੇ ਸਿੰਘ ਕਰਦੇ ਨਹੀਂ ਫਿਰ ਕਈ ਵਾਰ।
ਹਾਂਜੀ ਹਾਂ, ਨਹੀਂ ਕੋਈ ਗੱਲ ਨਹੀਂ, ਵਧੀਆ ਕੀਤਾ ਤੁਸੀਂ ਇਹ ਗੱਲ ਆਪਣੀ ਸਾਨੂੰ ਦੱਸਤੀ। ਹਾਂ, ਨਹੀਂ ਫਿਰ ਸਾਡੇ ਮਨ 'ਚ ਆਉਣਾ ਸੀ ਪਤਾ ਨਹੀਂ ਰੂਪ ਸਿੰਘ ਕਿਉਂ ਨਹੀਂ ਆ ਰਿਹਾ, ਹੈ ਨਾ। ਇਹ ਗੱਲ ਵੀ ਤੁਸੀਂ ਦੇਖੋ, ਜੇ ਤੁਸੀਂ ਕਿਸੇ ਦਿਨ ਨਹੀਂ ਆ ਰਹੇ ਤਾਂ ਤੁਸੀਂ ਮੈਨੂੰ ਸੁਨੇਹਾ ਜ਼ਰੂਰ ਭੇਜਣਾ ਵੀ ਵੀਰ ਜੀ ਅੱਜ ਮੈਂ ਇਸ ਕਰਕੇ ਜਿਹੜਾ ਉਹ ਨਹੀਂ ਆ ਸਕਦਾ, ਹੈ ਨਾ, ਨਹੀਂ ਕਲਾਸ ਵਿੱਚ ਹਾਜ਼ਰ ਹੋ ਸਕਦਾ, ਵੀ ਨਿਤਨੇਮ ਦੇ ਵਿੱਚ ਹਾਜ਼ਰੀ ਨਹੀਂ ਮੇਰੇ ਕੋਲੋਂ ਭਰੀ ਜਾਣੀ। ਤਾਂ ਫਿਰ ਮੇਰੇ ਮਨ ਦੇ ਵਿੱਚ ਚਾਅ ਹੋਊਗਾ, ਖੁਸ਼ੀ ਹੋਊਗੀ, ਹਾਂ ਵੀ ਗੁਰਮੁਖ ਪਾਂਧੇ ਸੁਚੇਤ ਨੇ ਵੀ ਉਹਨਾਂ ਨੇ ਮੈਨੂੰ ਪਹਿਲਾਂ ਸੁਨੇਹਾ ਭੇਜ ਦਿੱਤਾ, ਹੈ ਨਾ। ਹੁਣ ਆ ਗਿਆ ਆਪਣਾ ਕਾਰਜ ਕਿਰਤ ਦਾ। ਇਹ ਹੋ ਗਿਆ ਆਪਾਂ ਨਾਮ ਜਪ ਲਿਆ, ਦੂਜਾ ਆਪਣਾ ਹੈ ਕਿਰਤ। ਕਿਰਤ ਦੇ ਵਿੱਚ ਆਪਾਂ ਕੰਮਕਾਰ ਆਪਣੀ ਕਿਰਤ ਬਣਾਉਣੀ ਆ, ਕੋਈ ਵੀ ਕਿਰਤ ਹੋਵੇ, ਠੀਕ ਆ। ਆਪਾਂ ਕੋਈ ਵੀ ਕੰਮ ਕਰਨਾ ਦਿਨ ਦੇ ਵਿੱਚ, ਆਪਾਂ ਦਿਨ ਦਾ ਜਿੰਨਾ ਸਮਾਂ ਉਹਦੇ ਵਿੱਚ ਕੋਈ ਵੀ ਕਿਰਤ ਕਰਨੀ ਆ। ਆਪਾਂ ਜੇ ਟੀਚਰ ਆ ਤਾਂ ਟੀਚਰ ਪੜ੍ਹਾਉਣ ਜਾਂਦੇ ਹਾਂ ਆਪਾਂ, ਜੇ ਆਪਾਂ ਮਿਸਤਰੀ ਆ ਤਾਂ ਆਪਾਂ ਆਪਣੇ ਮਿਸਤਰੀ ਦਾ ਕੰਮ ਕਰਦੇ ਹਾਂ, ਜੇ ਆਪਾਂ ਕਿਸੇ ਫੈਕਟਰੀ 'ਚ ਕੰਮ ਕਰਦੇ ਹਾਂ ਫੈਕਟਰੀ ਦਾ ਕੰਮ ਕਰਦੇ ਹਾਂ। ਆਪਾਂ ਮਤਲਬ ਕਿਰਤ ਕਰਨੀ ਆ ਆਪਣੀ। ਜੇ ਆਪਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਵੀ ਹਾਂ ਤਾਂ ਵੀ ਆਪਾਂ ਕੋਸ਼ਿਸ਼ ਕਰਨੀ ਆ ਵੀ ਆਪਣੀ ਕੋਈ ਕਿਰਤ ਹੋਵੇ। ਵੀ ਉਹ ਸੇਵਾ ਤਾਂ ਦੇਖੋ, ਉਹ ਤਾਂ ਵੱਡੀ ਸੇਵਾ ਹੈ ਨਾ, ਉਹ ਤਾਂ ਸੇਵਾ ਸਤਿਗੁਰੂ ਪਿਆਰੇ ਦੀ ਸੇਵਾ, ਉਹ ਤਾਂ ਆਪਾਂ ਨਿਸ਼ਕਾਮ ਸੇਵਾ, ਉਹਦੇ ਲਈ ਸਾਡੀ ਪੈਸੇ ਦੀ ਇੱਛਾ ਬਿਲਕੁਲ ਨਹੀਂ ਹੈ, ਸਾਨੂੰ ਬਿਲਕੁਲ ਪੈਸੇ ਦੀ ਇੱਛਾ ਨਹੀਂ ਹੈ ਉੱਥੇ। ਉਹ ਤੇ ਸਤਿਗੁਰੂ ਪਿਆਰੇ ਨੇ ਤਰੁੱਠ ਕੇ, ਜਿਵੇਂ ਰਾਤ ਭਾਈ ਸਾਹਿਬ ਦੇ ਮੁਖ ਚੋਂ ਦੇਖੋ ਕੈਸੇ ਬਚਨ ਨਿਕਲੇ, ਕਹਿੰਦੇ ਸਤਿਗੁਰੂ ਪਾਤਸ਼ਾਹ ਵੀ ਮਾਲਾ ਮਾਲ ਕਰ ਦਿਓ ਗੁਰਸਿੱਖਾਂ ਨੂੰ। ਦੇਖੋ ਕੈਸੀ ਸੋਹਣੀ ਸ਼ਬਦਾਵਲੀ ਸੀ ਭਾਈ ਸਾਹਿਬ ਦੀ। ਮੈਂ ਤੇ ਬੜਾ ਮਨ 'ਚ ਚਾਅ ਆਇਆ ਵੀ ਉਹ ਸਤਿਗੁਰੂ ਪਿਆਰੇ ਨੂੰ ਕਹਿੰਦੇ ਪਾਤਸ਼ਾਹ ਇਹਨਾਂ ਗੁਰਸਿੱਖਾਂ ਨੂੰ ਮਾਲਾ ਮਾਲ ਕਰ ਦਿਓ, ਹਨਾ, ਵੀ ਕੋਈ ਦੁਨਿਆਵੀ ਧਨ ਦੀ ਤੋਟ ਰਹੀ ਨਾ ਸਾਨੂੰ। ਵੈਸੇ ਗੁਰਮੁਖ ਪਾਂਧਾ ਜੀ ਰਹਿਣੀ ਨਹੀਂ ਤੋਟ, ਕੋਈ ਲੋੜ ਕੋਈ ਥੋੜ ਰਹਿਣੀ ਹੋਈ ਨਹੀਂ। ਇਸ ਕਰਕੇ ਨਹੀਂ ਰਹਿਣੀ ਕਿਉਂਕਿ ਹੁਣ ਆਪਾਂ 12 ਤੁਸੀਂ ਤੇ 13ਵਾਂ ਅਵਤਾਰ ਸਿੰਘ, 13 ਜਾਣੇ ਤਾਂ ਆਪਾਂ ਹੈਗੇ ਹੀ ਆ।
ਗੁਰੂ ਨਾਨਕ ਦੇ
ਇਹ ਵੀ ਚਲੋ ਦੇਵਨੇਤ ਆ ਵੀ ਸਤਿਗੁਰੂ ਪਿਆਰੇ ਦੇ ਭੈ ਅੰਦਰ ਇਸ ਤਰ੍ਹਾਂ ਹੀ ਗੁਰਸਿੱਖ ਆਪਣੀ ਜਿਵੇਂ ਕਹਿ ਲਿਆ ਵੀ ਆਪਣੇ ਪਿੱਠ ਤੇ ਖੜੇ ਨੇ, ਹਨਾ, ਜਿਹੜੇ ਕਿ ਸਤਿਗੁਰੂ ਪਿਆਰੇ ਦੇ ਭੈ ਦੇ ਵਿੱਚ, ਪਿਆਰ ਦੇ ਵਿੱਚ ਕਿਸੇ ਚੀਜ਼ ਦੀ ਤੋੜ ਥੋੜ ਆਉਣ ਦੇਣ ਵਾਲੇ ਹੈ ਹੀ ਨਹੀਂ। ਪਰ ਆਪਾਂ ਜੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਹਨਾ। ਕਿਰਤ ਆਪਣੀ ਮਤਲਬ ਤੁਸੀਂ ਦੇਖਣਾ ਹਨਾ ਜਾ ਕੇ, ਜੇ ਤੁਹਾਨੂੰ ਕਿਰਤ ਦੇ ਲਈ ਕੋਈ ਕੰਮ ਕਰਨ ਦੇ ਲਈ, ਕੋਈ ਆਪਾਂ ਨੂੰ ਕੰਮ ਖੋਲ੍ਹਣ ਦੇ ਲਈ ਪੈਸਾ ਚਾਹੀਦਾ, ਉਹ ਤੁਸੀਂ ਮੈਨੂੰ ਦੱਸਣਾ ਵੀ ਵੀਰ ਜੀ ਅਸੀਂ ਆਹ ਕੰਮ ਕਰਨਾ, ਵੀ ਆਹ ਕਿਰਤ ਆਪਣੀ ਅਸੀਂ ਕਰਨੀ ਚਾਹੁੰਦੇ ਹਾਂ, ਵੀ ਇਹ ਕਿਰਤ ਦੇ ਵਿੱਚ ਵੀ ਆਪਾਂ ਨੂੰ ਇੰਨੀ ਕੁ ਪੂੰਜੀ ਜਿਹੜੀ ਚਾਹੀਦੀ ਹੈ, ਉਹ ਆਪਾਂ ਸਾਰੇ ਜਾਣੇ ਰਲ ਮਿਲ ਕੇ ਫਿਰ ਕਰ ਲਵਾਂਗੇ, ਹੈ ਨਾ। ਤੀਸਰੀ ਗੱਲ ਆ ਜਿਹੜੀ ਉਹਦੇ ਵਿੱਚ ਆ ਦਸਵੰਧ। ਦਸਵੰਧ ਇਮਾਨਦਾਰੀ ਨਾਲ, ਦਸਵੰਧ ਸਾਡੀ ਮਰਜ਼ੀ ਨਹੀਂ, ਇਹ ਹੁਕਮ ਆ। ਜਿਵੇਂ ਨਿਤਨੇਮ ਸਿਮਰਨ ਸਾਨੂੰ ਹੁਕਮ, ਇਹ 'ਚ ਕੋਈ ਖਤਾ ਨਹੀਂ ਕਰਨੀ, ਠੀਕ ਹੈ। ਆਪਣਾ ਦਸਵੰਧ ਆਪਣੇ ਕੋਲ ਰੱਖਣਾ। ਜਿਵੇਂ ਆਪਣਾ ਬਟੂਆ ਹੁੰਦਾ ਨਾ, ਇੱਕ ਬਟੂਆ ਗੁਰੂ ਦਾ ਬਟੂਆ, ਮੈਂ ਘਰੇ ਉਹ 'ਤੇ ਲਿਖਿਆ ਹੋਇਆ ਗੁਰੂ ਕੀ ਗੋਲਕ, ਬਟੂਆ ਲਾਇਆ। ਜਿਵੇਂ ਮੇਰੇ ਕੋਲ ਬਟੂਆ ਜਿਹੜਾ, ਵੈਸੇ ਮੈਂ ਰੱਖਦਾ ਨਹੀਂ ਬਟੂਆ, ਹੁਣ ਹੁੰਦਾ ਹੀ ਨਹੀਂ ਮੇਰੇ ਕੋਲ ਬਟੂਆ, ਉਹ ਬਟੂਏ ਦੇ ਉੱਪਰ ਲਿਖਿਆ ਗੁਰੂ ਦੀ ਗੋਲਕ। ਵੀ ਇਮਾਨਦਾਰੀ ਨਾਲ ਜਿੰਨੀ ਕਮਾਈ ਆ ਆਪਣੀ, ਹੈ ਨਾ, ਇਹ ਨਹੀਂ ਵੀ ਉਹਦੇ ਵਿੱਚੋਂ ਖਰਚੇ, ਕਈ ਗੁਰਸਿੱਖ ਕਹਿੰਦੇ ਜੀ ਪਹਿਲਾਂ ਖਰਚੇ ਕੱਢ ਲਈਏ ਵੀ ਜਿੰਨੀ ਕੁ ਬਾਜੂ, ਉਹ ਨਹੀਂ ਹੈ। ਜੇ ਮੰਨ ਲਓ ਮੈਂ 10,000 ਰੁਪਇਆ ਕਮਾਉਣਾ, ਹੈ ਨਾ, 10,000 ਚੋਂ 1000 ਰੁਪਇਆ ਪਹਿਲੇ ਦਿਨ ਹੀ ਜਿੱਦਣੇ ਆਪਣੀ ਆ ਗਈ ਤਨਖਾਹ, ਆਪਣੇ ਖਰਚੇ ਚਾਹੇ ਸਾਰੇ ਖਰਚੇ ਜਾਣ, ਪਰ ਉਹਦੇ ਵਿੱਚੋਂ 1000 ਤਾਂ ਗੁਰੂ ਦਾ ਨਾ, ਉਹਦੇ ਵਿੱਚ ਖਤਾ ਨਹੀਂ ਕਰਨੀ। ਜੇ ਆਪਾਂ ਸੱਚੇ ਸੁੱਚੇ ਸਿੱਖ ਬਣਾਂਗੇ ਤੇ ਗੁਰੂ ਸਾਹਿਬ ਖੁਸ਼ ਹੋਣਗੇ, ਤੇ ਗੁਰੂ ਦੇ ਪੁੱਤ ਬਣਾਂਗੇ, ਗੁਰੂ ਦੀਆਂ ਧੀਆਂ ਬਣਾਂਗੇ, ਤੇ ਸਤਿਗੁਰੂ ਪਿਆਰਾ ਕਦੇ ਸਾਨੂੰ ਨਮੋਸ਼ੀ ਨਹੀਂ ਦੇਖਣ ਦਿੰਦਾ। ਆਪਾਂ ਤਾਂ ਜਾਣਦੇ ਹਾਂ ਇਸ ਗੱਲ ਨੂੰ ਵੀ ਬਹੁਤ ਬਿਖਮ ਹਾਲਤਾਂ ਦੇ ਵਿੱਚੋਂ ਦੀ ਅਸੀਂ ਤਾਂ ਲੰਘ ਕੇ ਆਏ ਹਾਂ। ਸਤਿਗੁਰੂ ਪਿਆਰੇ ਜੀ ਨੇ ਬਾਂਹ ਫੜ ਕੇ ਕੱਢ ਲਿਆ। ਤੇ ਸਤਿਗੁਰੂ ਪਿਆਰੇ ਦੇ ਭੈ ਅੰਦਰ ਆਪਾਂ ਇਹ ਤਿੰਨ ਗੱਲਾਂ ਤੇ ਗੱਲ ਕੀਤੀ ਹੈ। ਇੱਕ ਗੱਲ ਮੈਂ ਫੇਰ ਦੁਹਰਾ ਦੇਵਾਂ ਵੀ ਆਪਾਂ ਸਾਰੇ ਜਾਣੇ, ਆਪਾਂ ਕਿਸੇ ਧੜੇਬੰਦੀ ਦੇ ਬੰਦੇ ਨਹੀਂ, ਆਪਣੀ ਕੋਈ ਜਥੇਬੰਦੀ ਨਹੀਂ, ਕਿਸੇ ਨੇ ਸਾਨੂੰ ਨਾਮਜ਼ਦ ਨਹੀਂ ਕੀਤਾ। ਜਿਹੜਾ ਤੁਹਾਨੂੰ ਆ ਮਿਲਣਾ ਨਾ, ਜਿਹੜਾ ਨਿਯੁਕਤੀ ਪੱਤਰ, ਉਹ ਪਤਾ ਕੀ ਮਿਲਣਾ? ਉਹ ਗੁਰੂ ਤੋਂ ਮਿਲਣਾ। ਅਸੀਂ ਗੁਰੂ ਦੇ ਪਾਂਧੇ ਹਾਂ, ਜਿਵੇਂ ਤੁਸੀਂ ਪਾਂਧੇ ਹੋ, ਉਵੇਂ ਅਵਤਾਰ ਸਿੰਘ ਵੀ ਇੱਕ ਪਾਂਧਾ। ਇਹ ਨਹੀਂ ਜਾਣਨਾ ਵੀ ਅਵਤਾਰ ਸਿੰਘ ਕੋਈ ਪ੍ਰਬੰਧਕ ਹੈ, ਅਵਤਾਰ ਸਿੰਘ ਕੋਈ ਸੰਸਥਾ ਦਾ ਚਲਾ ਰਿਹਾ। ਮੇਰੇ ਕੋਲ ਕੋਈ ਸੰਸਥਾ ਨਹੀਂ ਹੈ। ਆਪਾਂ ਪਹਿਲੇ ਦਿਨ ਇਹ ਗੱਲ ਕੀਤੀ ਸੀ ਨਾ ਵੀ ਸਾਡੀ ਕੋਈ ਸੰਸਥਾ ਨਹੀਂ ਹੈ।
ਆਪਣੀ ਕੋਈ ਸੰਸਥਾ ਨਹੀਂ, ਕਿਸੇ ਝੂਠੀ ਸਰਕਾਰ ਤੋਂ ਅਸੀਂ ਕੋਈ ਰਜਿਸਟਰਡ ਨਹੀਂ ਹੋਏ। ਅਸੀਂ ਗੁਰਸਿੱਖੀ ਪਿਆਰ ਦੇ ਵਿੱਚ ਸਾਰੇ ਜਣੇ ਇਕੱਤਰ ਹੋਏ ਹਾਂ। ਤੇ ਤੁਸੀਂ ਇੱਥੇ ਆਏ ਹੋ ਕਾਰਜਸ਼ਾਲਾ 'ਚ, ਤੁਹਾਨੂੰ ਲੱਗਦਾ ਨਹੀਂ ਵੀ ਅਸੀਂ ਤੇ ਪਤਾ ਨਹੀਂ ਜਨਮਾਂ ਜਨਮਾਂਤਰਾਂ ਤੋਂ ਕਦੋਂ ਤੋਂ ਜਾਣਦੇ ਹਾਂ ਇੱਕ ਦੂਜੇ ਨੂੰ? ਕਿੰਨਾ ਪਿਆਰ ਦੇਖੋ ਲਿਆ 2 ਦਿਨਾਂ ਦੇ ਵਿੱਚ, 2 ਦਿਨਾਂ ਦੇ ਵਿੱਚ 2 ਹੀ ਦਿਨ ਹੋਏ ਨੇ ਆਪਾਂ। ਮਤਲਬ ਤੁਸੀਂ ਮਹਿਸੂਸ ਕਰਦੇ ਹੋ ਵੀ ਇਹਨਾਂ ਨੂੰ ਕਿਤੇ ਵੀ ਅਸੀਂ ਵੀ ਕੱਲ੍ਹ ਤੋਂ ਹੀ ਜਾਣਨ ਲੱਗੇ ਹਾਂ, ਵੀ ਪਤਾ ਨਹੀਂ ਕਦੋਂ ਤੋਂ ਅਸੀਂ ਤਾਂ ਇਹਨਾਂ ਨੂੰ ਜਾਣਦੇ ਹਾਂ। ਕਿੰਨਾ ਪਿਆਰ ਆਪਣੇ ਸਕੇ ਭਰਾਵਾਂ ਭੈਣਾਂ ਵਾਂਗੂ ਜਿਵੇਂ ਪਿਆਰ ਹੁੰਦਾ ਨਾ, ਆਪਣੇ ਆਪਣੇ ਖੂਨ ਦਾ ਪਿਆਰ ਹੁੰਦਾ, ਇੰਨਾ ਪਿਆਰ ਮੈਂ ਤਾਂ ਮਹਿਸੂਸ ਕਰਦਾ। ਮੈਨੂੰ ਤੁਹਾਡੇ ਵਿੱਚ ਵੀ ਇਸ ਤਰ੍ਹਾਂ ਹੀ ਲੱਗਿਆ, ਤੁਸੀਂ ਜਿਵੇਂ ਘੁਲੇ ਮਿਲੇ ਸਾਰੇ ਫਿਰਦੇ ਸੀ। ਤੇ ਇਹ ਅਸਲ ਦੇ ਵਿੱਚ ਗੁਰੂ ਦਾ ਪਰਿਵਾਰ ਬਣ ਗਿਆ ਹਨਾ, ਅਸੀਂ ਸਿੱਖ ਪਰਿਵਾਰ ਹੋ ਗਏ।
ਚਿਹਰੇ ਤੋਂ ਐਂ ਲੱਗਦਾ ਜੀ ਜਿਵੇਂ ਵੀ ਕਦੇ ਵੀ ਮਿਲੇ ਹੁੰਦੇ ਆਪਾਂ, ਦੇਖਦੇ ਇੱਕ ਦੂਜੇ ਨੂੰ ਜਾਣਦੇ ਹੁੰਦੇ ਪਹਿਲਾਂ ਤੋਂ।
ਹਾਂ, ਉਹੀ ਗੱਲ ਹੈ ਨਾ ਵੀ ਜਿਵੇਂ ਜਨਮਾਂ ਜਨਮਾਂਤਰਾਂ ਦੀ ਸਾਂਝ ਹੁੰਦੀ ਆ ਸਾਡੀ, ਕੋਈ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਬਈ ਪੂਰਬ ਕਰਮ ਅੰਕੁਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਤ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਦੇਖੋ, ਕੋਈ ਜਥੇਬੰਦੀ, ਕੋਈ ਵਿਅਕਤੀ ਵਿਸ਼ੇਸ਼ ਹਨ, ਕੋਈ ਡੇਰੇਦਾਰ, ਕੋਈ ਵੀ ਉਹ ਸਾਨੂੰ ਕਹੇ ਵੀ ਜੀ ਤੁਸੀਂ ਸਾਡੇ ਘਰੇ ਆ ਕੇ ਕਾਰਜਸ਼ਾਲਾ ਲਾ ਲਓ, ਅਸੀਂ ਲਾ ਲਾਂਗੇ। ਆਪਾਂ ਕਰਨਾ ਤਾਂ ਉਹੀ ਹੈ ਨਾ ਜਿਹੜਾ ਸਾਨੂੰ ਸਾਡੇ ਗੁਰੂ ਨੇ ਦਿੱਤਾ, ਅਸੀਂ ਤਾਂ ਨਿਭਾਉਣਾ ਤਾਂ ਉਹੀ ਹੈ। ਹਾਂ, ਉਹਨਾਂ ਦਾ ਆਪਾਂ ਥਾਂ ਵਰਤ ਲਈ, ਉਹਨਾਂ ਨੇ ਆਪਾਂ ਨੂੰ ਸਹੂਲਤਾਂ ਦੇਤੀਆਂ, ਇਹ ਤਾਂ ਦੇਖੋ ਆਪਾਂ ਨੂੰ ਚਾਹੀਦੀਆਂ ਨੇ ਨਾ। ਹੁਣ ਆਪਣੇ ਕੋਲੇ ਨਾ ਤਾਂ ਆਪਣੇ ਕੋਲੇ ਕੋਈ ਆਪਣੀ ਕੋਈ ਸੰਸਥਾ ਤੇ ਨਾ ਆਪਣੀ ਕੋਈ ਇਮਾਰਤ ਆ, ਆਪਣੀ ਕੋਈ ਇਮਾਰਤ ਵੀ ਨਹੀਂ ਨਾ ਹੈਗੀ, ਨਾ ਹੀ ਆਪਾਂ ਆਉਣ ਵਾਲੇ ਸਮੇਂ 'ਚ ਕੋਈ ਇਦਾਂ ਦਾ ਕਾਰਜ ਕਰਨ ਦੀ ਕੋਈ ਇੱਛਾ, ਆਪਣੀ ਕੋਈ ਇੱਛਾ ਨਹੀਂ ਹੈ ਵੀ ਕੋਈ ਆਪਣੀ ਇਮਾਰਤ ਹੋ ਜੀ, ਆਪਣੀ ਗੁਰਸਿੱਖੀ ਦਾਤ ਸੰਭਾਲ ਦੀ ਕੋਈ ਜਥੇਬੰਦੀ ਹੋ ਜੀ, ਸਾਡਾ ਕੋਈ ਝੰਡਾ ਹੋ ਜੂ। ਨਾ, ਸਾਡਾ ਤਾਂ ਗੁਰੂ ਆ, ਅਸੀਂ ਗੁਰੂ ਦੇ ਆ ਤੇ ਗੁਰੂ ਸਾਡਾ। ਬਸ ਆਹ ਗੱਲ ਦਿਲ ਤੇ ਲਿਖ ਲਓ ਵੀ ਅਸੀਂ ਗੁਰੂ ਦੇ ਆ ਤੇ ਗੁਰੂ ਸਾਡਾ। ਇਹ ਸਾਡੇ ਗੁਰਸਿੱਖ ਭਾਈ ਨੇ, ਗੁਰਸਿੱਖ, ਆਪਾਂ ਸਾਰੇ ਗੁਰਸਿੱਖ ਭੈਣ ਭਰਾ ਹਾਂ। ਗੁਰ ਹੋਏ ਮੇਰੇ ਮਾਈ ਬਾਪ, ਗੁਰੂ ਜੀ ਸਾਡੇ ਮਾਤਾ ਪਿਤਾ ਨੇ। ਤੀਸਰਾ ਕਰਮ ਆ ਜਿਹੜਾ ਆਪਾਂ ਮਿਥਿਆ ਸੀ ਵੀ 4 ਘੰਟੇ ਆਪਾਂ ਲਾਉਣੇ ਆ ਪੂਰੀ ਸੁਹਿਰਦਤਾ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ, ਵੀ ਉਹ 4 ਘੰਟੇ ਉਹ ਗੁਰੂ ਦੇ, ਇਹ ਤੋਂ ਬਿਨਾਂ ਜਿਹੜਾ ਸਿਮਰਨ ਕਰ ਲਿਆ ਉਹ ਤਾਂ ਆਪਣਾ ਸੀ ਨਾ ਨਿਜ। ਜਿਹੜਾ ਆਪਾਂ ਸਿਮਰਨ ਕੀਤਾ ਉਹ ਕੀ ਸੀ ਸਾਡਾ? ਸਾਡਾ ਨਿਜ ਆ ਉਹ ਨਿਜ। ਉਹ ਸਾਨੂੰ ਗੁਰੂ ਦਾ ਹੁਕਮ ਹੈ, ਉਸ ਕਰਕੇ ਅਸੀਂ ਗੁਰਮੁਖ ਪਾਂਧੇ ਆ, ਉਸ ਕਰਕੇ ਅਸੀਂ ਸਿੱਖ ਹਾਂ। ਜੇ ਅਸੀਂ ਉਹ ਨਹੀਂ ਕਰਦੇ ਫਿਰ ਤਾਂ ਅਸੀਂ ਨਾ ਸਿੱਖ ਹਾਂ ਨਾ ਤੇ ਨਾ ਗੁਰਮੁਖ ਪਾਂਧੇ ਹਾਂ।
ਦੂਜਾ ਸਾਡਾ ਜਿਹੜੀ ਸਾਡੀ ਕਿਰਤ ਹੈ ਵੀ ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਉਹੀ ਧਰਮ ਦੇ ਰਾਹ ਨੂੰ ਪਛਾਣ ਸਕਦਾ ਜਿਹੜਾ ਕਿਰਤੀ ਹੈ। ਕਿਰਤ ਕਰਕੇ ਜਿਹੜਾ ਆਪਣੀ ਉਪਜੀਵਿਕਾ ਕਮਾਉਂਦਾ ਹੈ ਤੇ ਉਸ ਉਪਜੀਵਿਕਾ ਦੇ ਵਿੱਚੋਂ, ਉਸ ਕਿਰਤ ਦੇ ਵਿੱਚੋਂ, ਜਿਵੇਂ 10ਵੇਂ ਦਸਵੰਧ ਦੀ ਆਪਾਂ ਗੱਲ ਕੀਤੀ ਹੈ ਵੀ ਉਹ ਕੱਢ ਕੇ ਰੱਖਦਾ ਹੈ। ਦਸਵੰਧ ਗੁਰੂ ਨਾ ਦੇਵਈ, ਸਤਿਗੁਰੂ ਪਾਤਸ਼ਾਹ ਕਹਿੰਦੇ ਗੋਲਕ ਰਾਖੇ ਨਾਹੀ। ਜਿਹੜਾ ਦਸਵੰਧ ਨਹੀਂ ਦਿੰਦਾ ਗੁਰੂ ਨੂੰ, ਗੋਲਕ ਨਹੀਂ ਰੱਖਦਾ, ਉਹ ਤਨਖਾਹੀਆ ਹੈ। ਇਸ ਕਰਕੇ ਆਪਾਂ ਗੁਰਮੁਖ ਪਾਂਧਿਆਂ ਨੇ, ਕਿਉਂਕਿ ਅਸੀਂ ਜੇ ਆਪ ਇਸ ਗੱਲ ਨੂੰ ਨਿਭਾਵਾਂਗੇ ਫੇਰ ਹੀ ਆਪਾਂ ਬੱਚਿਆਂ ਦੇ ਅੰਦਰ ਪਾਵਾਂਗੇ। ਸਮੁੱਚੇ ਸੰਸਾਰ ਅੰਦਰ ਕੋਈ ਕਹੀ ਜਾਵੇ ਜੀ ਈਸਾਈ ਬੰਦੇ ਬਣ ਜਾਂਦੇ ਆ, ਬਣੀ ਜਾਣ ਯਾਰ, ਬਣੀ ਜਾਣ। ਇੱਥੇ ਤਾਂ ਸੱਚਾ ਸੌਦਾ ਹੈ ਤੇ ਹੱਟ ਇੱਕ ਹੀ ਹੈ। ਇਸ ਹੱਟ ਤੋਂ ਜਿਹੜਾ ਸੱਚਾ ਸੌਦਾ ਮਿਲਣਾ ਉਹ ਵਿਰਲਿਆਂ ਨੂੰ ਮਿਲਣਾ। ਇਹ ਮਹਿੰਗਾ ਸੌਦਾ ਹੀ ਬਾਹਲਾ ਮਹਿੰਗਾ, ਜਣੇ ਖਣੇ ਦੀ ਵੱਸਦਾ ਹੀ ਨਹੀਂ ਹੈ। ਜਣੇ ਖਣੇ ਦਾ ਵੱਸਦਾ ਹੈ? 1 ਵਜੇ ਉੱਠੂ ਕੌਣ ਉੱਠੂ?
ਵਿਰਲੇ ਕੀ।
ਇਹ ਸ਼ੇਰ ਹੀ ਉੱਠਣਗੇ, ਵਿਰਲੇ ਹੀ ਉੱਠਣਗੇ। ਝੋਟਾ ਨਹਾਉਣ ਤਾਂ ਸਾਰੇ ਹੀ ਕਰਦੇ ਆ। ਝੋਟਾ ਨਹਾਉਣ ਕਿਹੜਾ ਹੁੰਦਾ? ਦਿਨ ਚੜ੍ਹੇ ਨਹਾਉਣਾ ਜਿਹੜਾ 5-6 ਵਜੇ ਨਹਾਉਂਦੇ ਆ, ਉਹਦਾ ਝੋਟਾ ਨਹਾਉਣਾ, ਉਹਦਾ ਤਾਂ ਮੱਝਾਂ ਵੀ ਨਹਾ ਲੈਂਦੀਆਂ ਨੇ। ਆਹ ਜਿਹੜਾ ਗੁਰੂ ਦੇ ਭੈ ਦੇ ਵਿੱਚ, ਇਹ ਗੁਰੂ ਦੇ ਭੈ ਦੇ ਵਿੱਚ ਇਸ਼ਨਾਨ ਕਰਨਾ ਅਸੀਂ। ਅਸੀਂ ਗੁਰੂ ਦੇ ਹੁਕਮ ਦੇ ਵਿੱਚ ਇਸ਼ਨਾਨ ਕਰਨਾ, ਅਸੀਂ ਸਰੀਰ ਵਾਸਤੇ ਨਹੀਂ ਇਸ਼ਨਾਨ ਕਰਨਾ। ਇਹ ਇਸ਼ਨਾਨ ਜਿਹੜਾ ਸਾਡਾ, ਇਹ ਗੁਰੂ ਦੇ ਹੁਕਮ ਵਿੱਚ ਇਸ਼ਨਾਨ ਆ ਵੀ ਗੁਰੂ ਜੀ ਨੇ ਸਾਨੂੰ ਕਿਹਾ ਤਾਂ ਅਸੀਂ ਅੰਮ੍ਰਿਤ ਵੇਲੇ ਉੱਠੇ, ਸਿਮਰਨ ਕੀਤਾ, ਫਿਰ ਇਸ਼ਨਾਨ ਕੀਤਾ। ਤਾਂ ਪਿਆਰੇ ਸੋਹਣੇ ਗੁਰਮੁਖ ਪਾਂਧਾ ਜੀਓ, ਅਗਲੀ ਗੱਲ ਆਪਣੀ ਜਿਹੜੀ ਹੈ ਵੀ 4 ਘੰਟਿਆਂ ਦੀ ਹੈ ਨਾ। ਹੁਣ ਉਹ 4 ਘੰਟਿਆਂ ਦੇ ਵਿੱਚ ਅਸੀਂ ਆਪਣਾ ਇੱਕ ਨਿਸ਼ਾਨਾ ਜਿਹੜਾ ਹੈ, ਨਿਸ਼ਾਨਾ ਤਾਂ ਮਿੱਥ ਕੇ ਚੱਲਣਾ ਪੈਂਦਾ ਨਾ, ਅਧਿਆਪਕਾਂ ਨੂੰ ਨਿਸ਼ਾਨੇ ਦਿੱਤੇ ਜਾਂਦੇ ਆ। ਤਾਂ ਉਹ ਨਿਸ਼ਾਨਾ ਸਾਡਾ ਇਹ ਆ ਵੀ ਆਪਾਂ ਘੱਟੋ ਘੱਟ 20 ਵਿਦਿਆਰਥੀ, ਉਹ 20 ਵਿਦਿਆਰਥੀਆਂ ਦੇ ਵਿੱਚ ਤੁਹਾਡੇ ਆਪਣੇ ਧੀਆਂ ਪੁੱਤਰ ਵੀ ਹੋ ਸਕਦੇ ਨੇ। ਉਹ 20 ਵਿਦਿਆਰਥੀਆਂ ਨੂੰ ਉਹ ਜੁਗਤ ਸਿਖਾਉਣੀ ਆ ਜਿਹੜੀ ਤੁਸੀਂ ਸਿੱਖ ਕੇ ਚੱਲੇ ਹੋ ਹੂਬਹੂ। ਸਾਡਾ ਆਪਣਾ ਪੁੱਤਰ, ਸਾਡੀ ਆਪਣੀ ਧੀ, ਸਾਡਾ ਭਾਣਜਾ, ਸਾਡੀ ਭਾਣਜੀ। ਦੇਖੋ ਪਰਿਵਾਰਾਂ 'ਚ ਸ਼ੁਰੂ ਕਰਾਂਗੇ ਨਾ, 20 ਬੱਚੇ ਨਾਮਜ਼ਦ ਕਰਨੇ ਨੇ ਆਪਾਂ। ਉਹ 20 ਬੱਚਿਆਂ ਦੀ ਰਹਿਤ ਉਹ ਹੋਵੇ ਰਹਿਤ ਜਿਹੜੀ ਰਹਿਤ ਗੁਰੂ ਜੀ ਨੇ ਸਾਨੂੰ ਸਿਖਾਈ ਹੈ। ਤੇ ਉੱਥੇ ਮੰਨ ਲਓ ਆਪਣੇ ਧੀਆਂ ਪੁੱਤਰ ਨਹੀਂ ਆਖੇ ਲੱਗਦੇ, ਨਹੀਂ ਗੱਲ ਮੰਨਦੇ, ਫਿਰ ਜਿਹੜਾ ਗੱਲ ਮੰਨਦਾ ਹੈ ਉਹ ਤੇ ਜ਼ੋਰ ਲਾਓ ਪੂਰਾ, ਉਹਨੂੰ ਧੀਆਂ ਪੁੱਤਰਾਂ ਦੀ ਤਰ੍ਹਾਂ ਸੰਭਾਲੋ। ਅਸਲ ਦੇ ਵਿੱਚ ਗੁਰੂ ਨਾਨਕ ਦੇ ਧੀਆਂ ਪੁੱਤਰ ਕੌਣ ਹੈ? ਜਨ ਨਾਨਕ ਕੇ ਗੁਰਸਿੱਖ ਪੁੱਤੋ, ਗੁਰਸਿੱਖ ਹੀ ਪੁੱਤਰ ਨੇ, ਪੁੱਤਰ ਧੀਆਂ ਨੇ। ਤੇ ਤੁਸੀਂ ਵੀ ਆਉਣ ਵਾਲੇ ਸਮੇਂ 'ਚ ਦੇਖੋਗੇ ਵੀ ਜਿਹੜੇ ਬੱਚੇ ਤੁਹਾਡੇ ਕੋਲੇ ਆਉਣੇ ਆ, ਉਹ ਆਪਣੇ ਧੀਆਂ ਪੁੱਤਰਾਂ ਨਾਲੋਂ ਵੱਧ ਪਿਆਰ ਲੈਂਦੇ ਆ।
ਜਿਹੜੇ ਆਪਣੇ ਆਪਣੇ ਜੰਮੇ ਧੀ ਪੁੱਤਰ ਹੁੰਦੇ ਨੇ, ਉਹਨਾਂ ਨਾਲੋਂ ਵੱਧ ਪਿਆਰ ਲੈਂਦੇ ਆ ਜੇ ਉਹ ਆਗਿਆਕਾਰ ਨੇ, ਜੇ ਉਹ ਗੁਰੂ ਦੀ ਰਹਿਤ ਰੱਖ ਰਹੇ ਨੇ। ਜੇ ਆਪਣੇ ਸਾਡੇ ਧੀਆਂ ਪੁੱਤਰ ਵੀ ਗੁਰੂ ਦੀ ਰਹਿਤ ਰੱਖ ਰਹੇ ਨੇ, ਫਿਰ ਸਾਡਾ ਪਿਆਰ ਉਹਨਾਂ ਤੇ ਵੀ ਓਨਾ ਹੀ ਆਉਣਾ। ਦੇਖੋ, ਆਪਣੇ ਬੱਚਿਆਂ ਤੇ ਵੀ ਪਿਆਰ ਸਾਡਾ ਤਦ ਹੀ ਬਣਦਾ ਹੈ ਜੇ ਉਹ ਸਾਡੇ ਬੱਚੇ ਵੀ ਰਹਿਤ ਰੱਖ ਰਹੇ ਨੇ। ਜਦੋਂ ਬੱਚਾ ਰਹਿਤ ਰੱਖਦਾ ਹੈ ਤਾਂ ਆਪਾਂ ਨੂੰ ਪਿਆਰ ਆਉਂਦਾ। ਜਦੋਂ ਆਪਾਂ ਰਹਿਤ ਰੱਖਦੇ ਹਾਂ ਤਾਂ ਆਪਣੇ ਤੇ ਗੁਰੂ ਨੂੰ ਪਿਆਰ ਆਉਂਦਾ। ਐਂ ਆ ਨਾ? ਤਾਂ ਇਸ ਭਾਵ ਦੇ ਵਿੱਚ ਆਪਾਂ ਜਿਹੜਾ ਹੈ ਸੰਸਾਰ ਦੇ ਵਿੱਚ ਵਿਚਰਨਾ। ਸਮਝ ਲੱਗ ਗਈ ਤੁਹਾਨੂੰ ਵੀ 20 ਬੱਚੇ ਘੱਟੋ ਘੱਟ ਆਪਾਂ। ਤੇ ਹੁਣ ਆਪਣੀ ਜਿਹੜੀ ਕਾਰਜਸ਼ਾਲਾ ਹੈ ਉਹ ਲੱਗਣੀ ਆ ਕੁਮਾਰ ਹੱਟੀ। ਉੱਥੇ ਗਰਮੀਆਂ ਦੇ ਵਿੱਚ, ਜੂਨ ਦੀਆਂ ਗਰਮੀਆਂ ਜਿਹੜੀਆਂ ਹੁੰਦੀਆਂ ਨੇ ਨਾ, ਜਦੋਂ ਆਪਣੇ ਏਸੀ ਚੱਲਦੇ ਹੁੰਦੇ ਆ ਪਿੰਡਾਂ 'ਚ, ਹਨਾ, 16, 17, 18 ਤੇ, ਉਦੋਂ ਉੱਥੇ ਇਹੋ ਜਿਹਾ ਵਾਤਾਵਰਨ ਹੁੰਦਾ ਹੈ ਤੇ ਇੰਨਾ ਮਨ ਲੱਗਦਾ ਨਾ ਉੱਥੇ, ਤੇ ਤੁਸੀਂ ਮਤਲਬ ਭੁੱਲ ਹੀ ਜਾਂਦੇ ਆ ਉੱਥੇ ਜਾ ਕੇ ਵੀ ਕੋਈ ਘਰ-ਬਾਰ ਵੀ ਆ ਪਿੱਛੇ। ਜਿਵੇਂ ਹੁਣ ਵੀ ਤੁਸੀਂ ਭੁੱਲ ਗਏ ਸੀ ਨਾ ਵੀ ਘਰ-ਬਾਰ ਦੇ ਵੀ ਕਿੰਨਾ ਵੀ ਘਰੇ ਸਾਰੇ ਝਮੇਲੇ, ਜਦੋਂ ਘਰੋਂ ਤੁਰਨ ਲੱਗੇ ਸੀ ਉਦੋਂ ਲੱਗਦਾ ਸੀ ਵੀ ਕਿੱਥੇ ਹੈ, ਪਤਾ ਨਹੀਂ ਕਿਵੇਂ ਜਾਇਆ ਜਾਊਗਾ, ਵੀ ਔਖਾ ਜਿਹਾ ਲੱਗਦਾ। ਜਦੋਂ ਇੱਥੇ ਆ ਗਏ, ਇੱਥੇ ਆ ਕੇ ਕਿਵੇਂ ਕਿਵੇਂ ਆਪਾਂ ਨੂੰ ਗੁਰੂ ਦਾ ਪਿਆਰ ਮਿਲਿਆ, ਹਨਾ, ਸਾਰੇ ਕੋਈ ਦੁੱਖ ਤਕਲੀਫ ਜਾਂ ਹੋਰ ਆਪਾਂ ਨੂੰ ਸਾਰੀਆਂ ਝਮੇਲੇ ਸਾਰੇ ਮੁੱਕ ਜਾਂਦੇ ਨੇ। ਤੇ ਇਸੇ ਤਰ੍ਹਾਂ ਹੀ ਉੱਥੇ ਵਾਪਰਦਾ। ਉਹ ਆਪਣੀ 15 ਦਿਨ ਦੀ ਕਾਰਜਸ਼ਾਲਾ ਰਹਿਣੀ। ਹੁਣ ਤੁਸੀਂ ਇਹ ਆਪਣੇ ਪੱਧਰ ਤੇ ਦੇਖਣਾ ਵੀ ਤੁਸੀਂ ਉਹ ਕਿਵੇਂ ਸਮਾਂ ਜਿਹੜਾ ਉਹਨੂੰ ਸਮਾਂ ਯੋਜਨ ਕਰਨਾ, ਬਣਾਉਣਾ ਕਿਵੇਂ ਸਮਾਂ, ਤੇ ਹਾਜ਼ਰੀ ਬਿਲਕੁਲ ਜ਼ਰੂਰੀ ਹੈ, ਪਰਿਵਾਰਾਂ ਸਮੇਤ ਜ਼ਰੂਰੀ ਹੈ। ਉਹਦੇ ਲਈ ਤੁਸੀਂ ਹੁਣੇ ਤੋਂ ਹੀ ਆਪਣੀ ਜਿਹੜੀ ਆ ਇਹ ਘਾੜਤ ਘੜਨੀ ਹੈ ਵੀ ਉਹ ਕਿਵੇਂ ਸੰਭਵ ਹੋ ਸਕਦਾ। ਤੇ ਉੱਥੇ ਜਿਹੜੇ 20 ਬੱਚੇ ਤੁਸੀਂ ਨਾਮਜ਼ਦ ਕਰੇ ਆ, ਉਹ 20 ਬੱਚੇ ਤੁਹਾਡੇ ਨਾਲ ਆਉਣੇ ਨੇ। ਲੋਕ ਅਮੀਰ ਲੋਕ ਜਾਂਦੇ ਆ ਨਾ ਸ਼ਿਮਲੇ ਗਰਮੀਆਂ ਦੇ ਵਿੱਚ, ਗਰਮੀਆਂ ਦੇ ਮਨਾਉਣ, ਤੇ ਆਪਾਂ ਵੀ ਸ਼ਿਮਲੇ ਜਾਣਾ ਗਰਮੀਆਂ 'ਚ, ਉਹ ਮੌਜ ਮਸਤੀ ਕਰਨ ਜਾਂਦੇ ਆ, ਆਪਾਂ ਆਨੰਦ ਲੈਣ ਜਾਣਾ। ਆਪਾਂ ਉੱਥੇ ਆਨੰਦ, ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦਾ ਆਨੰਦ, ਬਾਣੀ ਰਹਿਤ ਦਾ ਆਨੰਦ ਮਾਣਾਂਗੇ। ਸਮਝ ਲੱਗ ਗਈ ਜੀ ਸਾਰਿਆਂ ਨੂੰ? ਹਾਂ, ਹੋਰ ਕੋਈ ਗੱਲ ਤੁਸੀਂ ਤੁਹਾਡੇ ਵੱਲੋਂ ਕੋਈ ਪੁੱਛਣਾ ਤੁਸੀਂ ਤਾਂ ਪੁੱਛ ਸਕਦੇ ਹੋ। ਜੇ ਕੋਈ ਤੁਹਾਨੂੰ ਕੋਈ ਨਹੀਂ ਗੱਲ ਸਮਝ ਲੱਗੀ, ਉਹਦੀ ਸਾਂਝ ਪਾ ਲਓ।
ਤੇ ਜੋ ਆਪਾਂ ਕਿਰਤ ਕਰਨੀ ਹੈ ਜਿਵੇਂ ਹੁਣ, ਤਾਂ ਉਹ 15 ਦਿਨ ਫਿਰ ਆਪਾਂ ਕਿਰਤ ਚੋਂ ਕੱਢਣੇ ਕਿਵੇਂ ਕੱਢਾਂਗੇ ਨਾ? 15 ਦਿਨ ਕਿਰਤ ਚ ਕਾਫੀ ਜ਼ਿਆਦਾ ਹੋ ਜਾਂਦਾ।
ਹਾਂ, ਇਹ ਗੱਲ ਦੇਖੋ ਵਿਚਾਰਨ ਵਾਲੀ ਆ, ਇਸ ਗੱਲ ਨੂੰ ਆਪਾਂ ਵਿਚਾਰ ਲੈਂਦੇ ਹਾਂ।